ਸ਼੍ਰੀ ਅਕਾਲ ਦੋਸਤੋ, ਮੈਂ manjeet kaur, ਮੈਂ ਤੁਹਾਡੇ ਕੋਲ ਇੱਕ ਬਹੁਤ ਸੋਹਣਾ ਡਿਜ਼ਾਇਨ ਲੈ ਕੇ ਆਈ ਹਾਂ, ਜਿਵੇਂ ਪਲਾਜੋ ਤੇ ਘੇਰੇ ਤੇ ਬਣਾ ਸਕਦੇ ਹੋ। ਇਹ ਮੈਂਨੇ ਕੱਪੜੇ ਦੇ ਨੀਚੇ ਪੇਪਰ ਪੇਸਟਿੰਗ ਚਿਪਕਾਇਆ ਹੋਇਆ ਹੈ। ਤਿੰਨ ਇੰਚ ਚੌੜਾਈ ਇਹਦੀ ਤੇ ਲੰਬਾਈ ਤੁਸੀਂ ਜਿੰਨੀ ਚਾਹੋ ਉਨੀ ਰੱਖ ਸਕਦੇ ਹੋ, ਜਿੰਨੀ ਤੁਹਾਡੀ ਆ ਰਹੀ ਹੈ ਲੈਂਥ। ਤੇ ਇਸ ਨੂੰ ਆਪਾਂ ਫੋਲਡ ਕਰ ਲੈਂਦੇ ਹਾਂ ਇਸ ਤਰ੍ਹਾਂ, ਇਹਦਾ ਅੱਧ ਕਰ ਲੈਂਦੇ ਹਾਂ ਆਪਾਂ। ਇਸ ਤਰ੍ਹਾਂ ਆਪਾਂ ਅੱਧ ਬਣ ਕਰਕੇ ਇਹਦੀ ਤਰੀਜ਼ ਜਿਹੀ ਬਣਾ ਲੈਂਦੇ ਹਾਂ। ਜਿਵੇਂ ਇਹਦੀ ਤਰੀਜ਼ ਬਣ ਗਈ ਬਰਾਬਰ ਬਿਲਕੁਲ ਕਰਕੇ, ਇਹਦੀ ਹੱਥਾਂ ਨਾਲ ਹੀ ਤਰੀਜ਼ ਬਣਾ ਲੈਣੀ, ਚਾਹੋ ਤੇ ਪ੍ਰੈਸ ਨਾਲ ਹੀ ਬਣਾ ਲਓ, ਮੈਂ ਹੱਥਾਂ ਨਾਲ ਹੀ ਬਣਾ ਲਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਦੋ ਦੋ ਇੰਚ ਦੇ ਪਾਵਾਂਗੇ। ਇਹ ਡੇਢ ਇੰਚ ਦਾ ਕਰ ਲੈਂਦੇ ਹਾਂ ਆਪਾਂ, ਥੋੜ੍ਹਾ ਜਿਹਾ ਘੱਟ, ਤੇ ਬਾਕੀ ਆਪਾਂ ਦੋ ਦੋ ਇੰਚ ਦੇ ਨਿਸ਼ਾਨ ਲਗਾ ਲੈਂਦੇ ਹਾਂ ਵਿੱਚ ਸੈਂਟਰ ਦੇ। ਬਿਲਕੁਲ ਸਾਰੇ ਹੀ ਦੋ ਦੋ ਇੰਚ ਦੇ ਲਗਾਵਾਂਗੇ ਆਪਾਂ, ਤੁਸੀਂ ਵੱਧ ਵੀ ਲਗਾ ਸਕਦੇ, ਥੋੜ੍ਹਾ ਜਿਹਾ ਵੱਡੇ ਬਣ ਜਾਣਗੇ। ਤੇ ਇਹਦੇ ਵਿੱਚ ਆਪਾਂ ਹੁਣ ਸੈਂਟਰ 'ਤੇ ਇੱਕ ਨਿਸ਼ਾਨ ਲਗਾ ਦੇਣਾ ਤਾਂ ਕਿ ਤੁਹਾਨੂੰ ਪਤਾ ਲੱਗ ਜੇ। ਇਹ ਆਪਾਂ ਨੇ ਦੋ ਦੋ ਇੰਚ ਦੇ ਨਿਸ਼ਾਨ ਲਗਾ ਲਏ ਨੇ। ਤੇ ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਪਕੜ ਕੇ ਤੇ ਆਪਾਂ ਇਹਦੇ ਵਿੱਚੋਂ ਕੱਟਾਂਗੇ। ਤੁਸੀਂ ਨਿਸ਼ਾਨ ਲਗਾ ਲਓ, ਮੈਂ ਅੰਦਾਜ਼ੇ ਜੇ ਨਾਲ ਸਿਰਫ ਇੱਕ ਪੁਆਇੰਟ ਦਾ ਹੀ ਰੱਖਣਾ ਹੈ ਵਿੱਚੋਂ। ਕੈਂਚੀ ਦੀ ਮਦਦ ਨਾਲ ਕੱਟ ਦਾਂਗੇ ਆਪਾਂ ਕੈਂਚੀ ਨਾਲ। ਇਸ ਤਰ੍ਹਾਂ ਆਪਾਂ ਸਾਰੇ ਹੀ ਕਟਿੰਗ ਕਰ ਲਾਂਗੇ। ਬਿਲਕੁਲ ਹੀ ਬਰਾਬਰ ਦੇ ਇਕੁਅਲ ਰੱਖਣੇ ਨੇ, ਬਿਲਕੁਲ ਬਰਾਬਰ ਦੇ ਹੀ ਦੋ ਦੋ ਇੰਚ ਦੇ, ਇਸ ਤਰ੍ਹਾਂ, ਤਾਂ ਕਿ ਬਰਾਬਰ ਹੀ ਆਵੇ, ਵਾਧ ਘਾਟ ਨਾ ਹੋਵੇ। ਫਿਰ ਬਾਕਸ ਥੋੜ੍ਹਾ ਜਿਹਾ ਛੋਟਾ ਜਾਂ ਵੱਡਾ ਬਣ ਜਾਂਦਾ ਹੈ, ਉਹ ਸੋਹਣਾ ਨਹੀਂ ਲੱਗਦਾ। ਇੱਕ ਬਰਾਬਰ ਦੇ ਹੀ ਹੋਣ। ਇਹ ਆਪਾਂ ਨੇ ਸਾਰੇ ਕੱਟ ਲਗਾ ਲਏ ਇਸ ਤਰ੍ਹਾਂ। ਹੁਣ ਆਪਾਂ ਇਸ ਨੂੰ ਇੱਕ ਟਰਾਇੰਗਲ ਜਿਹੇ ਬਣਾਈ ਜਾਵਾਂਗੇ, ਦੂਸਰੀ ਸਾਈਡ ਤੋਂ ਤੇ ਦੂਸਰੀ ਸਾਈਡ ਤੋਂ ਪਕੜ ਕੇ ਇਸ ਤਰ੍ਹਾਂ ਸਿਉਣ ਲਗਾ ਲੈਂਦੇ ਹਾਂ। ਇਹ ਮੋਟੇ ਬਖੇ ਨਾਲ ਲਗਾਵਾਂਗੇ। ਮੇਰੇ ਕੋਲ ਫੈਵਿਕ ਗਲੋ ਜੀ ਹੈ ਨਹੀਂ ਸੀ, ਤਾਂ ਮੈਂ ਇਹਦੇ ਨਾਲ ਹੀ ਲਗਾ ਲਏ, ਮਸ਼ੀਨ ਨਾਲ ਹੀ। ਤੇ ਦੂਸਰੀ ਸਾਈਡ 'ਤੇ ਵੀ ਇਸੇ ਤਰ੍ਹਾਂ ਹੀ ਆਪਾਂ ਬਣਾਈ ਜਾਵਾਂਗੇ ਤੇ ਇੱਕ ਆਪਣੇ ਬਹੁਤ ਹੀ ਪਿਆਰੇ ਬਾਕਸ ਜੇ ਬਣ ਜਾਣਗੇ। ਤੁਸੀਂ ਇਹਨਾਂ ਨੂੰ ਪਲਾਜੋ 'ਤੇ ਬਣਾਓ ਤੇ ਬਹੁਤ ਹੀ ਸੋਹਣੇ ਲੱਗਦੇ ਨੇ, ਜਿਵੇਂ ਸ਼ਰਟ ਦੇ ਘੇਰੇ ਦੇ ਆਪਣੇ ਬਾਕਸ ਬਣ ਚੁੱਕੇ ਨੇ। ਇਹ ਮੈਂਨੇ ਪੀਸ ਲਿਆ ਏ, ਉਸ ਨੂੰ ਫੋਲਡ ਕਰਕੇ ਅੰਦਰਲੇ ਪਾਸੇ ਨੂੰ ਰੱਖ ਲਿਆ। ਇਹ ਇਸ ਤਰ੍ਹਾਂ ਸਿੱਧਾ ਪਾਸੇ ਉੱਤੇ ਰੱਖਿਆ ਏ, ਅੰਦਰਲੇ ਪਾਸੇ ਰੱਖ ਕੇ ਇਸ ਤਰ੍ਹਾਂ ਵਿੱਚ ਇੱਕ ਸੈਂਟਰ ਦੇ ਵਿੱਚ ਸਿਉਣ ਲਗਾ ਦਾਂਗੇ। ਇਹ ਆਪਾਂ ਬਾਅਦ ਵਿੱਚ ਦੇੜ ਦਾਂਗੇ। ਇਹ ਮੋਟੇ ਬਖੇ ਨਾਲ ਸਿਉਣ ਲਾਵਾਂਗੇ ਆਪਾਂ। ਇਸ ਤਰ੍ਹਾਂ ਸਿਉਣ ਲਗਾ ਲਈ। ਤੇ ਹੁਣ ਆਪਾਂ ਤੁਸੀਂ ਆਪਦੀ ਪਸੰਦ ਦੀ ਕੋਈ ਵੀ ਲੈਸ ਲਾ ਲਓ। ਇਹ ਮੈਂ ਗੋਟਾ ਪੱਤੀ ਦੇ ਥੋੜ੍ਹੀ ਜਿਹੀ ਡਿਜ਼ਾਈਨ ਬਣਾਵਾਂਗੀ ਨਾਲ ਦਾ ਹੀ, ਤੁਸੀਂ ਕੋਈ ਲੈਸ ਵੀ ਲੈ ਸਕਦੇ ਹੋ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਹੀ ਲੈ ਜਾਂਗੇ ਟੇਢੇ ਕਰਕੇ, ਇਸ ਨੂੰ ਇਸ ਤਰ੍ਹਾਂ ਘੁਮਾ ਲਾਂਗੇ, ਕਿਉਂਕਿ ਗੋਟਾ ਪੱਤੀ ਦਾ ਸਾਈ ਪੁੱਠ ਸਿੱਧ ਨਹੀਂ ਹੁੰਦੀ, ਆਪਾਂ ਇਸੇ ਕਰਕੇ ਇੱਧਰਲੀ ਐਵੇਂ ਘੁਮਾ ਦਾਂਗੇ ਇਸ ਨੂੰ।
ਇਸ ਤਰ੍ਹਾਂ ਲਗਾ ਕੇ ਹੁਣ ਦੂਸਰੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਲਗਾ ਲਾਂਗੇ। ਇਹ ਧਿਆਨ ਰੱਖਿਓ ਕਿ ਬਿਲਕੁਲ ਸਿਉਣ ਮਸ਼ੀਨ ਦੀ ਸੂਈ ਬਿਲਕੁਲ ਖੂੰਜੇ ਤੇ ਆਵੇ, ਤਾਂ ਹੀ ਤੁਹਾਡੇ ਡੱਬਾ ਜਿਹਾ ਸੋਹਣਾ ਲੱਗ ਬਣੂਗਾ, ਸ਼ੇਪ ਆਊਗੀ। ਜੇ ਤੁਸੀਂ ਥੋੜ੍ਹੀ ਜਿਹੀ ਉਰਾਂ ਕਰ ਦੋਗੇ ਤੇ ਲੈਸ ਉੱਤੇ ਇੱਧਰ ਰਿਸਕ ਜੂਗੀ ਤੇ ਸੋਹਣੀ ਨਹੀਂ ਲੱਗਣੀ। ਬਿਲਕੁਲ ਖੂੰਜੇ ਤੇ ਲੈ ਜਿਆ ਕਰੋ, ਫਿਰ ਮਸ਼ੀਨ ਨੂੰ ਘੁਮਾਇਆ ਕਰੋ ਇਸ ਤਰ੍ਹਾਂ। ਇਹ ਆਪਾਂ ਨੇ ਸਾਰੇ ਲਗਾ ਲਏ। ਦੇਖੋ ਜੀ, ਬਿਲਕੁਲ ਸੌਖੇ ਤਰੀਕੇ ਨਾਲ ਡਿਜ਼ਾਈਨ ਬਣ ਗਿਆ। ਇਹ ਮੈंने ਵਿੱਚੋਂ ਕੱਚਾ ਉਧੇੜ ਲਿਆ ਤੇ ਕਿੰਨਾ ਸੋਹਣਾ ਲੱਗ ਰਿਹਾ ਇਹ ਡਿਜ਼ਾਈਨ। ਇਹ ਤੁਸੀਂ ਪਲਾਜ਼ੋ ਦੇ ਉੱਤੇ, ਘੇਰੇ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਜੀ। ਜਿਵੇਂ ਪ੍ਰਿੰਟਡ ਸਲ ਸ਼ਰਟ ਆਈਆਂ ਬਣਦੇ ਨੇ ਪਲੇਨ ਸਲਵਾਰਾਂ ਨਾਲ, ਕਾਟਨ ਦੇ ਸੂਟ ਆ ਰਹੇ ਨੇ ਹੁਣ ਗਰਮੀਆਂ ਦੇ 'ਚ, ਉਹਨਾਂ ਦੇ ਬਹੁਤ ਸੋਹਣਾ ਬਣਦਾ ਹੈ ਜੀ। ਤੁਸੀਂ ਇਹਨੂੰ ਪਲਾਜ਼ੋ ਦੇ ਮੂਹਰੀਆਂ ਤੇ ਵੀ ਬਣਾ ਸਕਦੇ ਹੋ। ਤੇ ਮੇਰਾ ਡਿਜ਼ਾਈਨ ਕਿਵੇਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।